ਪਾਕਿਸਤਾਨ ਬਣਨ ਤੋਂ ਪਹਿਲਾਂ ਦੀ ਗੱਲ ਤੁਹਾਨੂੰ ਸੁਣਾਉਣਾ। ਪਾਕਿਸਤਾਨ ਤਕਰੀਬਨ ਤਿੰਨ ਸਾਲ ਬਾਅਦ ਚ ਬਣਿਆ।
ਅੱਛਾ।
ਸ਼ਾਮ ਦਾ ਟਾਈਮ ਸੀ ਤੇ ਗਰਮੀਆਂ ਸਨ। ਮੇਰਾ ਵਾਲਦ ਸਾਹਿਬ ਤੇ ਇੱਕ ਚਾਚਾ ਸੀ, ਉਹ ਬੈਠੇ ਦੇ ਨੇ ਬਾਹਰ, ਹੁੱਕਾ ਪੀਂਦੇ ਪਏ ਨੇ। ਇੱਕ ਬੱਚਾ ਆ ਗਿਆ ਸਿੱਖ ਬਰਾਦਰੀ ਦਾ। ਉਹ ਬੱਚਾ ਲੰਘ ਗਿਆ ਕੋਲੋਂ ਦੀ, ਰਾਹ ਹੈ ਹੀ ਕੋਲੋਂ ਦੀ।
ਅੱਛਾ।
ਲੰਘ ਗਿਆ ਜੇ ਕਿਹੜੀ, ਮੈਨੂੰ ਆਖਣ ਲੱਗੇ ਵੀ ਟਾਂਡਾ ਇੱਥੋਂ ਦੋ ਮੀਲ ਹੈ, ਪਿੰਡ ਟਾਂਡਾ ਸਿੱਖ ਬਰਾਦਰੀ ਦਾ ਹੈ। ਲੇਕਿਨ ਇਹਦੇ ਨਾਲ ਨਾ ਕੋਈ ਅੱਗੇ ਆ ਨਾ ਕੋਈ ਪਿੱਛੇ ਆ, ਤੇ ਇਹ ਬੱਚਾ ਕਿੱਥੇ ਜਾਏਗਾ ਇਸ ਵੇਲੇ?
ਹਾਂ।
ਜਾ ਇਹਨੂੰ ਲਿਆ। ਮੈਂ ਉਹਨੂੰ ਜਾ ਕੇ ਇਹਨਾਂ ਦੇ ਫੜਿਆ ਤੇ ਉਹ ਬੱਚਾ ਅੱਗੇ ਪਰੇਸ਼ਾਨ ਸੀ, ਭੁੱਖਾ ਤ੍ਰਿਹਾਇਆ, ਗਰਮੀ ਬੜੀ, ਤੇ ਉਹ ਉੱਥੇ
ਕਿੰਨੀ ਕੁ ਦੇਰ ਦਾ ਬੱਚਾ ਸੀ?
ਬੱਚਾ ਹੈ ਸੀ ਕੋਈ ਪੰਜ ਕੁ ਸਾਲ ਦਾ ਉਦੋਂ।
ਅੱਛਾ, ਅੱਛਾ।
ਪੰਜ ਕੁ ਸਾਲ ਉਮਰ ਸੀ ਉਹਦੀ। ਤੇ ਉਹ ਜਿਸ ਘੜੀ ਮਤਲਬ ਮੈਂ ਉਹਨੂੰ ਲੈ ਆਂਦਾ, ਮੈਂ ਉਹਨੂੰ ਲੈ ਆਂਦਾ, ਮੇਰੇ ਵਾਲਦ ਸਾਹਿਬ ਨੇ ਉਹਨੂੰ ਝੋਲੀ 'ਚ ਪਾਇਆ, ਪਾਣੀ ਮੰਗਵਾਇਆ, ਉਹਨੂੰ ਪਾਣੀ ਪਿਲਾਇਆ। ਪਾਣੀ ਪਿਲਾਉਣ ਤੋਂ ਬਾਅਦ ਨਾ ਉਹ ਪਿੰਡ ਦਾ ਨਾਂ ਜਾਣਦਾ ਸੀ, ਆਂਦਾ ਸੀ ਟਾਹਲੀਆਂ ਵਾਲਾ ਪਿੰਡ ਆ ਸਾਡਾ।
ਅੱਛਾ।
ਤੇ ਨਾ ਉਹ ਮਾਂ ਪਿਓ ਦਾ ਨਾਂ ਜਾਣਦਾ ਸੀ। ਆਪਣਾ ਨਾਂ ਉਹਨੂੰ ਸੁੱਚਾ ਸਿੰਘ ਦੱਸਿਆ।
ਠੀਕ ਹੈ।
ਉਹ ਜਿਕੜੀ ਅਸੀਂ ਉਹਨੂੰ ਸ਼ਾਮ ਵੇਲੇ ਘਰ ਲੈ ਗਏ, ਘਰ ਜਾ ਕੇ ਉਹਨੂੰ ਨੁਹਾਲਿਆ ਧੁਆਲਿਆ ਤੇ ਜ਼ਰਾ ਕੁ ਦੁੱਧ ਪਿਲਾਇਆ, ਫਿਰ ਰੋਟੀ ਖਿਲਾਈ ਤੇ ਉਹ ਉਹਦੇ ਨਾਲ ਪਿਆਰ ਕਰਦੇ ਰਹੇ ਸਾਰੇ ਜੀ। ਉਹ ਸਾਡੇ ਨਾਲ ਗਿੱਝ ਗਿਆ, ਸਾਡੇ ਕੋਲ ਰਿਹਾ ਉਹ ਸਤਾਰਾਂ ਦਿਨ।
ਅੱਛਾ।
ਸਤਾਰਾਂ ਦਿਨ ਤੋਂ ਬਾਅਦ ਸਾਡੇ ਪਿੰਡ ਦੀ ਇੱਕ ਬੀਬੀ ਸੀ, ਉਹਦੇ ਪੇਕੇ ਹਨ ਯਾਰ੍ਹਵੀਂ ਗੜਗੋਰੀ। ਉਹ ਯਾਰ੍ਹਵੀਂ ਗੜਗੋਰੀ ਜਾਂਦੀ ਪਈ ਸੀ, ਉਹਦੇ ਮਗਰ ਅੱਠ ਸੱਤ ਬੰਦੇ ਸਿੱਖ ਬਰਾਦਰੀ ਦੇ ਲੰਘਦੇ ਪਏ, ਆਉਂਦੇ ਪਏ ਹਨ। ਤੇ ਜਿਹੜਾ ਬੰਦਾ ਅੱਗੇ ਤੋਂ ਤੁਰਦਾ ਹੋਏ ਨਾ, ਉਹਨੂੰ ਮਗਰਲਿਆਂ ਦੀ ਗੱਲ ਸੁਣਾਉਂਦੀ ਹੈ, ਕਿਉਂਕਿ ਉਹ ਕੱਲਾ ਸੀ, ਉਹ ਸਾਰੇ ਹਨ ਅੱਠ ਦਸ। ਉਹ ਆਖਣ ਲੱਗੇ ਬਈ ਖੌਰੇ ਕਿਸੇ ਨੇ ਮਾਰ ਛੱਡਿਆ ਬੱਚਾ ਜਾਂ ਕੋਈ ਸ਼ੈ ਬਲਾ ਖਾ ਗਈ ਹੈ, ਕਿੱਥੋਂ ਲੱਭੇਗਾ? ਉਹ ਬੀਬੀ ਜਦੋਂ ਲਾਗੇ ਉਹ ਆਏ ਨਾ ਤੇ ਇੱਕ ਪਾਸੇ ਹੋ ਗਈ। ਉਹ ਲੰਘਣ ਲੱਗੇ ਤੇ ਆਖਣ ਲੱਗੀ, "ਭਾਈ ਜੀ, ਤੁਸੀਂ ਕੀ ਗੱਲ ਕਰਦੇ ਪਏ ਹੋ?"
ਹਾਂ।
ਉਹਨਾਂ ਆਖਿਆ, "ਭੈਣਾ, ਸਾਡਾ ਬੱਚਾ ਇੱਕ ਗੁਆਚ ਗਿਆ ਵਾ ਤੇ ਅੱਜ ਦਿਨ ਹੋ ਗਿਆ ਸਤਾਰਾਂ, ਲੱਭਦਾ ਨਹੀਂ। ਅਸੀਂ ਢੂੰਡਦੇ ਫਿਰਨੇ ਆਂ, ਚਾਰ ਚੁਫੇਰਾ ਢੂੰਡ ਛੱਡਿਆ ਦੁਨੀਆ ਤੇ, ਤੇ ਸਾਨੂੰ ਮਤਲਬ ਪਤਾ ਕੋਈ ਨਹੀਂ ਲੱਗਦਾ।" ਉਹਨਾਂ ਆਖਿਆ, "ਬੱਚਾ ਕਿੱਡਾ ਕੁ ਹੈ?" ਉਹਨਾਂ ਆਖਿਆ, "ਐਡਾ ਕੁ।" ਉਹਨਾਂ ਆਖਿਆ, "ਬੱਚਾ ਤੁਹਾਡਾ ਜਿਹੜਾ ਨਾ ਸੋਹਣਾ ਬੜਾ ਤੇ ਉਹਦੇ ਵਾਲ ਵੀ ਹੈ ਨੇ ਸਿਰ ਤੇ ਜੂੜਾ ਬੱਧਾ ਦਾ।"
ਹਾਂ।
ਅਹੇ ਆਹੋ। ਉਹਨਾਂ ਆਖਿਆ, "ਸਾਡੇ ਪਿੰਡ ਜੇ।" ਉਹਨਾਂ ਆਖਿਆ, "ਤੁਹਾਡਾ ਪਿੰਡ ਭੈਣ ਕਿਹੜਾ?" ਉਹਨਾਂ ਆਖਿਆ, "ਮਲਾ।"
ਅੱਛਾ।
ਉਹ اوتھوں ਉਹ ਪਰਤ ਗਏ ਨੇ। ਤਕਰੀਬਨ ਪੈਦਲ ਦਾ ਜ਼ਮਾਨਾ ਸੀ ਉਦੋਂ, ਪੈਦਲ ਹੀ ਆਉਂਦੇ ਪਏ ਹਨ ਉਹ ਤੇ ਜਾਂਦੇ ਪਏ ਹਨ। ਉਹ ਇੱਥੇ ਜਦੋਂ ਪੁੱਜੇ ਨੇ ਤੇ ਉਦੋਂ ਬਾਰਾਂ ਕੁ ਦਾ ਟਾਈਮ ਹੋ ਗਿਆ ਦਾ ਸੀ, ਦੁਪਹਿਰ ਪੂਰੀ ਸੀ। ਸਾਡੀ ਵਾਲਦਾ ਸਾਹਿਬ ਨੇ ਰੋਟੀ ਪਕਾਈ ਹੈ ਦੁਪਹਿਰ ਦੀ, ਤੇ ਸਾਨੂੰ, ਇਹ ਸੁੱਚਾ ਸਿੰਘ ਵੀ ਬਹਿ ਕੇ ਖਾਂਦਾ ਪਿਆ, ਮੈਂ ਵੀ, ਇੱਕ ਮੇਰੀ ਭੈਣ ਸੀ ਉਦੋਂ, ਤੇ ਮਾਈ ਵੀ ਤੇ ਵਾਲਦ ਸਾਹਿਬ ਵੀ। ਉਹ ਬੰਦੇ ਆ ਗਏ ਨੇ, ਉਹਨਾਂ ਆਣ ਕੇ ਬੂਹਾ ਖੜਕਾਇਆ, ਉਹਨਾਂ ਪੁੱਛਿਆ ਮੇਰੇ ਪਿਓ ਦਾ ਨਾਂ।
ਅੱਛਾ।
ਉਹਨਾਂ ਬੂਹਾ ਖੜਕਾਇਆ ਤੇ ਵਾਲਦ ਸਾਹਿਬ ਉੱਠ ਕੇ ਗਏ ਨੇ ਤੇ ਦੇਖਿਆ ਤੇ ਸਿੱਖ ਬਰਾਦਰੀ ਦੇ ਬੰਦੇ। ਉਹਨਾਂ ਆਖਿਆ, "ਭਾਈ ਜੀ, ਅਸੀਂ ਤੁਹਾਡੇ ਕੋਲ ਆਏ ਆਂ, ਤੁਹਾਡਾ ਨਾਮ ਹਮਦੀਨ ਆ?" ਉਹਨਾਂ ਆਖਿਆ, "ਜੀ, ਮੇਰਾ ਨਾਮ ਹਮਦੀਨ ਆ।" ਤੇ ਮੇਰੇ ਵਾਲਦ ਸਾਹਿਬ ਵੀ ਬੜੇ ਜਵਾਨ ਸਨ ਤੇ ਸੋਹਣੇ ਵੀ ਸਨ, ਕੱਦ ਵੀ ਬੜਾ ਸੀ। ਉਹ ਵਿਹੜੇ ਸਾਡੇ ਛਾਂ ਸੀ ਜੀ, ਇੱਕ ਕਿੱਕਰ ਦਾ ਬੂਟਾ ਸੀ, ਉਹਦੀ ਛਾਂ ਬੜੀ ਸੀ। ਉੱਥੇ ਅਸੀਂ ਡੰਗਰ ਬੰਨ੍ਹਦੇ ਹਨ ਦੁਪਹਿਰ ਨੂੰ। ਉੱਥੇ ਮੰਜੀਆਂ ਡਾਹੀਆਂ ਨੇ ਤੇ ਬਹਿ ਗਏ ਆ। ਉਹ ਬਹਿ ਗਏ ਨੇ ਤੇ ਉਹਨਾਂ ਨੇ ਉਹਨਾਂ ਦੇ ਵਿੱਚ ਇੱਕ ਸੁੱਚਾ ਸਿੰਘ ਦਾ ਮਾਮਾ ਵੀ ਆਇਆ ਸੀ।
ਉਸ ਬੱਚੇ ਦਾ ਮਾਮਾ?
ਮਾਮਾ, ਆਹੋ, ਬੱਚੇ ਦਾ, ਸੁੱਚਾ ਸਿੰਘ ਦਾ, ਉਸ ਬੱਚੇ ਦਾ ਮਾਮਾ ਵੀ ਇੱਕ ਨਾਲ ਸੀ। ਉਹਨੇ ਤੱਕ ਲਿਆ, ਚਲੋ ਖੁਸ਼ ਹੋ ਗਿਆ ਉਹ। ਉਹਨਾਂ ਉਹਨਾਂ ਆਖਿਆ, "ਬੱਚਾ ਜੀ ਇੱਕ ਸਾਡਾ ਗੁਆਚ ਗਿਆ ਵਾ ਤੇ ਇਸ ਤਰ੍ਹਾਂ ਦਾ ਬੱਚਾ ਤੇ ਇਹ ਨਾਂ ਉਹਦਾ।" ਉਹਨਾਂ ਆਖਿਆ, "ਅੱਛਾ, ਮਾਰੋ ਆਵਾਜ਼।" ਬੱਚਾ ਜਿਹੜਾ ਸੀ ਨਾ, ਉਹਨਾਂ ਵੱਲ ਦੇਖ ਕੇ ਤੇ ਥੋੜ੍ਹਾ ਜਿਹਾ ਚੰਗੇਰ ਤੋਂ ਪਿਛਾਂਹ ਹੋ ਗਿਆ।
ਅੱਛਾ।
ਉਹਨ ਜੇਕੜੀ ਉਹਦੇ ਮਾਮੇ ਨੇ ਆਵਾਜ਼ ਮਾਰੀ ਆ ਤੇ ਸੁੱਚਾ ਸਿੰਘ ਨਹੀਂ ਆਇਆ।
ਅੱਛਾ।
ਦੋ ਤਿੰਨ ਮਿੰਟ ਲੰਘ ਗਏ ਨੇ, ਉਹ ਨਹੀਂ ਆਇਆ। ਫੇਰ ਮੇਰੇ ਵਾਲਦ ਸਾਹਿਬ ਨੇ ਮਾ- ਆਵਾਜ਼ ਮਾਰੀ ਐ। ਉਹਨਾਂ ਆਖਿਆ, "ਸੁੱਚਾ ਸਿੰਘ ਯਾਰ, ਆ ਬਾਹਰ।" ਸੁੱਚਾ ਸਿੰਘ ਆ ਗਿਆ। ਅੱਛਾ। ਉਹ ਮੇਰੇ ਵਾਲਦ ਸਾਹਿਬ ਦੀ ਝੋਲੀ 'ਚ ਬਹਿ ਗਿਆ। ਬਹਿ ਗਿਆ ਜੇਕੜੀ ਤੇ ਉਹਨਾਂ ਪਛਾਤਾ, ਪਿਆਰ ਸ਼ਿਆਰ ਦਿੱਤਾ ਸਾਰਿਆਂ ਬੰਦਿਆਂ ਨੇ। ਤੇ ਬਾਕੀ ਉਹ ਸਿਰਫ ਆਪਣੇ ਮਾਮੇ ਵੱਲ ਕਦੇ ਕਦੇ ਦੇਖਦਾ ਸੀ ਨਜ਼ਰ ਚੁੱਕ ਕੇ। ਉਹ ਦੁਪਹਿਰ ਜਦੋਂ ਰਹੇ ਨਾ ਸਾਡੇ ਕੋਲ, ਉਹਨਾਂ ਨੇ ਪਾਣੀ ਦਾ ਬੰਦੋਬਸਤ ਕੀਤਾ ਸਾਡੇ ਘਰ। ਲੁਹਾਰਾਂ ਦਾ ਘਰ, ਹਿੰਦੂ ਲੁਹਾਰ ਸਨ। ਉਹਨਾਂ ਦਾ ਘਰ ਸੀ ਉੱਥੇ, ਉਹਨਾਂ ਦਾ ਪਾਣੀ ਬਣਵਾ ਕੇ ਆਇਆ, ਰੋਟੀ ਵੀ ਉਹਨਾਂ ਵਾਸਤੇ ਉੱਥੇ ਪਕਵਾਈ ਤੇ ਉਹਨਾਂ ਨੂੰ ਦੁਪਹਿਰ ਰੋਟੀ ਵੀ ਖਵਾਈ। ਜੇ ਕਦੀ ਪਿਛਲਾ ਟਾਈਮ ਹੋਇਆ ਨਾ, ਤੇ ਅਸੀਂ ਇੰਨੇ ਦਿਨਾਂ 'ਚ ਇੱਕ ਸੂਟ ਦਾ ਹੋਰ ਸਵਾਇਆ, ਉਹ ਸਵਾ ਕੇ ਨਾ ਤੇ ਉਹਦੇ ਗਲ ਪਾਇਆ ਵੀ ਇੱਕ ਪਾ ਲਿਆ ਤੇ ਇੱਕ ਧੋ ਲਿਆ। ਉਹ ਜਿਕੜੀ ਪਿਛਲਾ ਟਾਈਮ ਹੋਇਆ ਨਾ ਦੀਗਰ ਵੇਲਾ, ਤੇ ਉਹ ਤੁਰਨ ਲੱਗੇ ਤੇ ਮੇਰੇ ਵਾਲਦ ਸਾਹਿਬ ਨੇ ਉਹਨੂੰ ਪੰਜਾਹ ਰੁਪਈਏ ਦਿੱਤੇ ਸੁੱਚਾ ਸਿੰਘ ਨੂੰ ਤੇ ਇੱਕ ਸੂਟ ਨਵਾਂ ਲਿਆ ਕੇ ਦਿੱਤਾ। ਸਾਡੇ ਪਿੰਡ ਕੱਪੜੇ ਦੀ ਦੁਕਾਨ ਸੀ।
ਉਹ ਲੈ ਕੇ ਟੁਰ ਗਏ। ਟੁਰ ਗਏ ਜਿਸ ਘੜੀ ਤੇ ਟੁਰ ਗਿਆਂ ਕੋਈ ਉਹਨਾਂ ਨੂੰ ਲੈ ਗਏ ਆਪਣਾ ਬੱਚਾ ਤੇ ਕੋਈ ਛੇ ਕੁ ਮਹੀਨੇ ਹੋ ਗਏ ਨੇ।
ਅੱਛਾ।
ਨਾ ਉਹ ਆਏ, ਨਾ ਅਸੀਂ ਗਏ। ਇੱਕ ਦਿਨ ਮੇਰੇ ਵਾਲਦ ਸਾਹਿਬ ਦੇ ਇੱਕ ਸਾਡਾ ਚਾਚਾ ਲੱਗਦਾ ਸੀ, ਉਹਦਾ ਨਾਂ ਤਾਜਦੀਨ ਸੀ, ਤੇਰਾ ਦਾਦਾ।
ਠੀਕ ਹੈ।
ਉਹ ਗਏ ਨੇ ਢੱਗਾ ਲੈਣ ਵਾਸਤੇ। ਉਹਨਾਂ ਨਾਲ ਦੇ ਪਿੰਡੋਂ ਢੱਗਾ ਖਰੀਦਿਆ, ਖਰੀਦ ਕੇ ਲਿਆਂਦਾ ਤੇ ਉਦੋਂ ਵਾਹੀ ਹੁੰਦੀ ਸੀ ਖੋਪਿਆਂ ਦੀ, ਹਲਾਂ ਦੀ। ਉਦੋਂ ਟਿਊਬਵੈੱਲ ਬੰਬੀਆਂ ਨਹੀਂ ਹਨ ਲੱਗੀ ਦੀਆਂ। ਉਹਨਾਂ ਆਖਿਆ ਯਾਰ, ਉੱਥੋਂ ਦੀ ਜਿਹੜੀ ਲੰਘਣ ਲੱਗੇ ਨਾ ਉਸ ਪਿੰਡ ਚੋਂ ਦੀ, ਉੱਥੇ ਖਰਾਸ ਵਗਦਾ ਪਿਆ ਸੀ। ਆਖਣ ਲੱਗੇ, ਯਾਰ ਢੱਗੇ ਦੇ ਖੋਪੇ ਤੇ ਦੇਖ ਲਈਏ ਵੀ ਖੋਪੇ ਵੀ ਹੈ ਨੇ ਇਹਨੂੰ ਕਿ ਨਹੀਂ। ਉਹਨਾਂ ਆਖਿਆ ਚਲੋ, ਉੱਥੇ ਚਲੇ ਗਏ ਨੇ। ਉਹਨੂੰ ਆਖਿਆ ਵੀ ਯਾਰ ਆਹ ਢੱਗਾ ਜੋ ਕੇ ਦੇਖਣਾ। ਉਹ ਜਿਹੜਾ ਖਰਾਸ ਸੀ ਨਾ, ਉਹ ਜਲਾਹ ਸੀ ਬੋਦੀ ਵਾਲਾ, ਖਰਾਸ ਉਹਦਾ ਸੀ।
ਅੱਛਾ।
ਉਹਨੇ ਆਖਿਆ ਜੋ ਲੋ ਜੀ, ਉਹਨੂੰ ਪਛਾਣ ਲਿਆ ਵੀ ਇਹਨੂੰ। ਉਹਨੇ ਆਖਿਆ ਜੀ ਜੋ ਲਓ। ਉਹ ਉਦਣ ਨਾਲ ਸੀ ਆਇਆ ਦਾ।
ਅੱਛਾ।
ਉਹਨੇ ਪਛਾਣ ਲਿਆ, ਉਹਨੇ ਢੱਗਾ ਜੋ ਕੇ ਨਾ ਤੇ ਨਾਲ ਘਰ ਸੀ ਸੁੱਚਾ ਸਿੰਘ ਦਾ।
ਅੱਛਾ, ਅੱਛਾ।
ਉਹ ਉਹਨਾਂ ਦੇ ਘਰ ਟੁਰ ਗਿਆ। ਉਹ ਜਿਹੜੀ ਸੋ- ਉਹਦੀ ਉਸ ਮੁੰਡੇ ਦੀ ਮਾਂ ਸੀ ਨਾ ਸੁੱਚਾ ਸਿੰਘ ਦੀ, ਉਹਦਾ ਨਾਂ ਸੀ ਰਵੇਲ ਕੌਰ।
ਅੱਛਾ।
ਉਹਦੇ ਵਾਲਦ ਦਾ ਨਾਂ ਸੀ ਗੋਪਾਲ ਸਿੰਘ।
ਠੀਕ ਹੈ।
ਗੋਪਾਲ ਸਿੰਘ ਆਪਣੇ ਡੇਰੇ ਤੇ ਸੀ ਤੇ ਉਹਦੀ ਬੀਵੀ ਘਰ ਸੀ। ਉਹਨੇ ਕੀਤਾ ਬਈ ਉਹਨੂੰ ਜਾ ਕੇ ਦੱਸਿਆ, ਅੱਜ ਉਹ ਬੰਦਾ ਸਾਡੇ ਪਿੰਡ ਆਇਆ ਜਿਹਦੇ ਕੋਲ ਤੇਰਾ ਬੱਚਾ।
ਅੱਛਾ।
ਉਹਨਾਂ ਆਖਿਆ ਚੱਲ ਹਾਂ ਦੱਸ ਮੈਨੂੰ। ਉਹ ਬਾਹਰ ਨਿਕਲੀ ਆ, ਬਾਹਰ ਨਿਕਲ ਕੇ ਨਾ ਤੇ ਉਹਨਾਂ ਆਖਿਆ ਵੀ ਉਹ ਜਿਹਨੇ ਕੁੱਲੇ ਤੇ ਪੱਗ ਬੱਧੀ ਦੀਆਂ ਨੇ ਤੇ ਮੁੱਛਾਂ ਰੱਖੀ ਦੀਆਂ ਨੇ, ਉਹ ਬੰਦਾ ਈ। ਉਹ ਦੇਖ ਕੇ ਤੇ ਬੜੀ ਖੁਸ਼ ਹੋਈ, ਆਖਣ ਲੱਗੀ ਵੀ ਇਸ ਤਰ੍ਹਾਂ ਕਰੀਂ, ਸਾਡੇ ਘਰੋਂ ਜਿੰਨਾ ਮਰਜ਼ੀ ਆਟਾ ਲੈ ਜਾਈਂ, ਜਦੋਂ ਇਹ ਢੱਗਾ ਛੱਡਣਗੇ, ਇਹਨਾਂ ਦਾ ਢੱਗਾ ਬੰਨ੍ਹ ਕੇ ਖੁਰਲੀ ਤੇ, ਤੇ ਐਨਾ ਕੁ ਭੋਹ ਪਾ ਕੇ ਤੇ ਚੰਗਾ ਆਟਾ ਪਾ ਕੇ ਨਾ ਤੇ ਉਹਨੂੰ ਉੱਤੇ ਬੰਨ੍ਹੋ, ਪੱਠੇ ਪਾਓ। ਤੇ ਜੇ ਉਹਨਾਂ ਪੁੱਛਿਆ ਵੀ ਯਾਰ ਅਸਾਂ ਜਾਣਾ ਏ, ਉਹਨੂੰ ਆਖਿਓ ਤੁਸਾਂ ਜਾਣਾ ਨਹੀਂ, ਤੁਹਾਨੂੰ ਇੱਥੇ ਇੱਕ ਘਰ ਬੁਲਾਵਾ, ਉੱਥੇ ਜਾਣਾ ਤੁਸਾਂ। ਉਹ ਪਰੇਸ਼ਾਨ ਹੋ ਗਏ ਵੀ ਸਾਡੇ ਪਿੰਡ ਦੀ ਰਿਸ਼ਤੇਦਾਰੀ ਹੀ ਨਹੀਂ ਇੱਥੇ ਕੋਈ ਵੀ। ਇੱਥੇ ਤੇ ਸਿਰਫ ਦੋ ਕੁੜੀਆਂ ਨੇ ਸਾਡੇ ਪਿੰਡ ਦੀਆਂ ਫਕੀਰਾਂ ਦੀਆਂ ਵਿਆਹੀ ਦੀਆਂ, ਤੇ ਬਾਕੀ ਲੋਕ ਤਾਂ ਸਾਰੇ ਸਿੱਖ ਬਰਾਦਰੀ ਹੈ, ਸਾਡਾ ਇੱਥੇ ਕਿਹਦੇ ਨਾਲ ਵਾਸਤਾ ਹੈ? ਉਹਨਾਂ ਆਖਿਆ ਬਈ ਅੱਛਾ। ਉਹਨੇ ਪੱਠੇ ਪੁੱਠੇ ਪਾਏ, ਬੱਧਾ। ਉਹਨਾਂ ਆਖਿਆ ਜੀ ਮੈਂ ਤੁਹਾਨੂੰ ਦੱਸਣਾ ਗੱਲ, ਤੁਹਾਡੇ ਕੋਲ ਬੱਚਾ ਰਿਹਾ ਸੀ ਇੱਕ ਗੋਪਾਲ ਸਿੰਘ ਦਾ, ਉਹਦੀ ਮਾਂ ਬੁਲਾਉਂਦੀ ਪਈ ਹੈ ਤੁਹਾਨੂੰ।
ਅੱਛਾ।
ਉਹਨਾਂ ਦੇ ਘਰ ਜਾਣਾ ਸੁੱਚਾ ਸਿੰਘ ਦੇ। ਮੈਂ ਕਿਹਾ ਅੱਛਾ ਚਲੋ। ਉਹ ਥੋੜ੍ਹੀ ਜਿਹੀ ਦੇਰ ਹੋਈ ਨਾ ਤੇ ਉਹਨੇ ਉੱਥੇ ਬੰਦਾ ਭੇਜ ਦਿੱਤਾ ਆਪਣੇ ਡੇਰੇ ਤੇ, ਤੇ ਉਹ ਬੰਦਾ ਅੱਜ ਆਇਆ ਤਾਂ ਸਾਡੇ ਪਿੰਡ ਜਿਹਦੇ ਕੋਲ ਤੇਰਾ ਸੁੱਚਾ ਸੀ।
ਉਹ ਉੱਥੋਂ ਅੱਠ ਦਸ ਸਿੱਖ ਉਹਦੇ ਨਾਲ, ਤੇ ਉਹਨੇ ਜਦੋਂ ਦੀ ਸਿੱਖਣੀ ਨੇ ਆਖਿਆ ਵੀ ਲਿਆ ਇਹਨਾਂ ਨੂੰ ਘਰ। ਬਾਹਰਲੇ ਬੂਹੇ 'ਚ ਉਹਨਾਂ ਦੇ ਜਿਸ ਤਰ੍ਹਾਂ ਹੁਣ ਬੈਠਕਾਂ ਬਣੀਆਂ, ਉਦੋਂ ਡਿਉਢੀ ਆਖਦੇ ਹਨ।
ਅੱਛਾ।
ਉਹਦੇ ਵਿੱਚ ਮੰਜੀਆਂ ਡੱਠੀ ਦੀਆਂ ਨੇ, ਉਹਨੇ ਪੁਆਂਦਾਂ ਤੇ ਖੇਸ ਪਾਏ ਦੇ ਨੇ, ਸਿਰਹਾਣੇ ਰੱਖੇ ਦੇ ਨੇ। ਇਹਨਾਂ ਨੂੰ ਲਿਆ ਕੇ ਇਹਨਾਂ ਘਰ ਬਾਲ ਲਿਆ। ਜੇ ਕਿਹੜੀ ਓਨੀ ਦੇਰ ਨੂੰ ਫਿਰ ਗੋਪਾਲ ਸਿੰਘ ਵੀ ਆ ਗਿਆ, ਉਸ ਬੱਚੇ ਦਾ ਵਾਲਦ ਸਾਹਿਬ, ਉਹਦੇ ਨਾਲ ਸਿੱਖ ਹਨ ਅੱਠ ਦਸ। ਉਹ ਬੜੇ ਖੁਸ਼ ਹੋ ਕੇ ਜੱਫੇ ਪਾ ਕੇ ਮਿਲੇ, ਬੜੇ ਹੀ ਖੁਸ਼ ਹੋਏ। ਉਹ ਚੱਲ ਯਾਰ, ਤੂੰ ਸਾਡੇ ਪਿੰਡ ਆਇਆ, ਤੇਰੀ ਬੜੀ ਮਿਹਰਬਾਨੀ। ਉਹਨਾਂ ਥੋੜ੍ਹੀ ਦੇਰ ਤੋਂ ਬਾਅਦ ਉਹਨਾਂ ਵੀ ਖਾਣਾ ਸ਼ਾਣਾ ਪਕਾਇਆ, ਖਿਲਾਇਆ ਇਹਨਾਂ ਨੂੰ। ਖਿਲਾਉਣ ਤੋਂ ਬਾਅਦ ਗੱਪਾਂ ਸ਼ੱਪਾਂ ਮਾਰਦੇ ਰਹੇ। ਜਦੋਂ ਗੱਪਾਂ ਸ਼ੱਪਾਂ ਮਾਰਦੇ ਰਹੇ ਨਾ, ਤੇ ਜਦੋਂ ਇਹ ਟੁਰਨ ਲੱਗੇ ਨਾ, ਤੇ ਉਹਨਾਂ ਆਖਿਆ, ਭਾਈ ਹੁਣ ਸਾਨੂੰ ਰੁਖਸਤ ਕਰੋ, ਇਜਾਜ਼ਤ ਦਿਓ, ਅਸਾਂ ਹੁਣ ਪਿੰਡ ਆਪਣੇ ਜਾਣਾ ਹੈ। ਉਹਨਾਂ ਆਖਿਆ, ਠੀਕ ਹੈ। ਉਹਨਾਂ ਨੇ ਇੱਕ ਇੱਕ ਖੇਸ ਨੌ ਨੌ ਗਜ ਖੱਦਰ ਦਿੱਤਾ, ਆਹ ਖੇਸ ਮਤਲਬ ਦਾ ਵਿਛਾਣ ਲਈ ਨਾ।
ਅੱਛਾ।
ਉਹ ਫੇਰ ਵੀ ਡਰਦੇ ਹਨ ਕਿ ਇਹ ਪਿੰਡ ਜਿਹੜੇ ਨੇ ਬਦਮਾਸ਼ਾਂ ਦੇ ਨੇ, ਤੇ ਅਸੀਂ ਉਹ ਇਸ ਗੱਲ ਤੋਂ ਸੰਗਦੇ ਹਨ, ਆਉਂਦੇ ਨਹੀਂ ਹਨ। ਉਸ ਦਿਨ ਫਿਰ ਉਹਦਾ ਜਿਹੜਾ ਵਾਲਦ ਸਾਹਿਬ ਸੀ ਨਾ, ਉਹ ਆਇਆ। ਉਹ ਆਇਆ ਜੇ ਘੜੀ ਤੇ ਅਸੀਂ ਵੀ ਬੜੇ ਖੁਸ਼ ਹੋਏ। ਖੁਸ਼ ਹੋਣ ਤੋਂ ਬਾਅਦ ਉਹਨੂੰ ਰੱਖਿਆ ਦਿਹਾੜੀ, ਫਿਰ ਉਹ ਵਾਪਸ ਟੁਰ ਗਿਆ। ਉਦਣ ਅੱਗੋਂ ਸਰਦੀਆਂ ਆ ਗਈ ਦੀਆਂ ਹਨ, ਆਹ ਡੰਗਰਾਂ ਨੂੰ ਕਮਾਦ ਕੁਤਰ ਕੇ ਪਾਇਆ ਦਾ ਸੀ। ਉਹ ਦੇਖ ਕੇ ਉਹਨਾਂ ਤੇ ਵਾਪਸ ਟੁਰ ਗਿਆ। ਜਾ ਕੇ ਉਹਨੂੰ ਦੂਸਰੇ ਦਿਨ ਇੱਕ ਗੱਡਾ ਤੂੜੀ ਲਿਆਂਦੀ, ਇੱਕ ਮਣ ਉੱਤੇ ਕਪਾਹ ਰੱਖੀ ਦੀ, ਤੇ ਦੂਸਰੇ ਦਿਨ ਗੱਡਾ ਲੈ ਕੇ ਆ ਗਿਆ। ਇਹ ਕਿਹੜੀ ਗੱਡਾ ਬੂਹੇ ਤੇ ਲਿਆ ਕੇ ਖਿਲਾਰਿਆ ਤੇ ਵਿਹੜੇ ਆਇਆ ਮੀਆਂ ਨੂੰ, ਉਹਨਾਂ ਆਖਿਆ, ਭਾਈ ਤੂੜੀ ਲਿਆਂਦੀ ਹੈ, ਇਹ ਲਾਹ ਲਓ। ਮੀਆਂ ਆਖਣਾ, ਯਾਰ ਤੂੰ ਮਾੜਾ ਕੀਤਾ, ਮੈਂ ਤੇ ਸਿਰਫ ਕਮਾਦ ਇਸ ਵਾਸਤੇ ਪਾਇਆ ਸੀ ਵੀ ਮਿੱਠਾ ਹੁੰਦਾ ਤੇ ਡੰਗਰ ਖਾਂਦੇ ਚੰਗਾ ਸੀ, ਤੇ ਤੂੜੀ ਤੇ ਹੈ ਸੀ। ਉਹਨਾਂ ਆਖਿਆ, ਕੋਈ ਗੱਲ ਨਹੀਂ, ਮੈਂ ਤਾਂ ਭਾਈ ਦੀ ਖੌਰੇ ਤੂੜੀ ਮੁੱਕ ਗਈ ਦੀ ਹੈ, ਮੈਂ ਲੈ ਆਂਦੀ ਹੈ। ਲੈ ਆਂਦੀ ਤੂੜੀ, ਲਾਹ ਲਈ, ਉਹ ਟੁਰ ਗਿਆ। ਜਿਹੜੀ ਉਹਦੀ ਬੀਵੀ ਸੀ ਨਾ, ਉਹ ਬੜੀ ਜਵਾਨ ਸੀ ਤੇ ਬੜੀ ਸੋਹਣੀ ਸੀ, ਕਿਉਂਕਿ ਸਿੱਖ ਬਰਾਦਰੀ ਜਿਹੜੀ ਜਵਾਨ ਬੜੀ ਹੁੰਦੀ ਆ ਤੇ ਖੂਬਸੂਰਤ ਵੀ ਹੁੰਦੇ ਨੇ। ਉਹ ਆਂਹਦੀ ਸੀ ਮੈਂ ਜਾਣਾ ਹੈ, ਤੇ ਲੋਕ ਉਹਨੂੰ ਡਰਾਉਂਦੇ ਹਨ ਵੀ ਉਹ ਬਦਮਾਸ਼ ਲੋਕ ਨੇ, ਤੇਰਾ ਜ਼ੇਵਰ ਵੀ ਉਹਨਾਂ ਲਾਹ ਦੇਣਾ ਤੇ ਤੈਨੂੰ ਵੇਚ ਛੱਡਣਾ।
ਅੱਛਾ।
ਉਹ ਡਰਦੀ ਫੇਰ ਚੁੱਪ ਕਰ ਜਾਂਦੀ ਸੀ। ਹੁਣ ਸਾਡੇ ਪਿੰਡ ਦੀਆਂ ਉੱਥੇ ਫਕੀਰਨੀਆਂ ਹਨ ਦੋ, ਉਹਨਾਂ ਨੂੰ ਸੱਦਿਆ, ਮੁਸਲਮਾਨਾਂ ਦਾ ਘਰ ਉਹ ਇੱਕੋ ਸੀ ਉੱਥੇ। ਉਹਨਾਂ ਨੂੰ ਉਹਨਾਂ ਸੱਦਿਆ, ਉਹਨਾਂ ਆਖਿਆ, ਤੁਹਾਡੇ ਪਿੰਡ ਐਸ ਨਾਂ ਦਾ ਕੋਈ ਬੰਦਾ ਹੈ? ਉਹਨਾਂ ਆਖਿਆ, ਹੈ, ਸਾਡਾ ਚਾਚਾ ਲੱਗਦਾ ਪਿੰਡ ਦੀ ਬਰਾਦਰੀ ਚੋਂ। ਉਹਨਾਂ ਆਖਿਆ, ਉਹਦੇ ਕੋਲ ਮੇਰਾ ਸੁੱਚਾ ਸਿੰਘ ਰਹਿੰਦਾ ਰਿਹਾ ਸੀ ਸਤਾਰਾਂ ਦਿਨ, ਤੇ ਮੇਰਾ ਦਿਲ ਬੜਾ ਕਰਦਾ ਵੀ ਮੈਂ ਉਹਨਾਂ ਜੀਆਂ ਨੂੰ ਮਿਲਾਂ, ਤੇ ਮੇਰਾ ਪੁੱਤਰ ਉਹਨਾਂ ਰੱਖਿਆ ਸੀ ਤੇ ਮੇਰੇ ਨਾਲ ਉਹਨਾਂ ਜ਼ਿਆਦਤੀ ਤੇ ਨਹੀਂ ਨਾ ਕਰਨੀ।
ਤੇ ਉਹ ਕਿਹੋ ਜਿਹੇ ਨੇ? اوہناں ਆਖਿਆ ਉਹ ਬਹੁਤ ਸ਼ਰੀਫ ਆਦਮੀ ਹੈ, ਫੌਜ 'ਚ ਮੁਲਾਜ਼ਮ ਸੀ, ਪੈਨਸ਼ਨ ਆਇਆ ਦਾ ਤੇ ਜ਼ਿਮੀਂਦਾਰਾ ਕਰਦਾ ਹੈ। ਬਹੁਤ ਅੱਛਾ ਆਦਮੀ ਹੈ। ਉਹਨਾਂ ਆਖਿਆ ਫਿਰ ਤੁਸੀਂ ਮੇਰੇ ਨਾਲ ਚੱਲੋ। ਉਹਨਾਂ ਆਖਿਆ ਚੱਲ ਅਸੀਂ ਟੁਰ ਚੱਲਣੀ ਆ। ਉਹ ਆ ਗਈਆਂ। ਉਹ ਆ ਗਈਆਂ ਤੇ ਜੇ ਘੜੀ ਘਰ ਪਹੁੰਚੇ ਨੇ, ਅਸੀਂ ਵੀ ਬੜੇ ਖੁਸ਼ ਹੋਏ ਦੇਖ ਕੇ ਵੀ ਚਲੋ ਸਾਡੀ ਸਲਾਮ ਦੁਆ ਵੱਧ ਗਈ ਹੈ, ਇਹ ਆਈ ਹੈ ਬੀਬੀ। ਉਹ ਆਏ ਨੇ, ਆਹਾਂ ਉਹਨੂੰ ਦੋ ਤਰ੍ਹਾਂ ਦਿਨ ਰੱਖਿਆ। ਰੱਖਣ ਤੋਂ ਬਾਅਦ ਫਿਰ ਉਹਨੂੰ ਵਾਪਸ ਭੇਜਿਆ। ਫਿਰ ਵਾਪਸ ਭੇਜਿਆ ਨਾ ਜਦੋਂ, ਤੇ ਉਦੋਂ ਉਦੋਂ ਇਹ ਸੀ ਕਿ ਅਸੀਂ ਰੋਟੀ ਉਹਨਾਂ ਦੀ ਉਹਨਾਂ ਹਿੰਦੂਆਂ ਦੇ ਘਰ ਹੀ ਪਕਵਾਉਂਦੇ ਹਾਂ, ਮਿਸਤਰੀਆਂ ਦੇ। ਉਹਨਾਂ ਆਖਿਆ ਵੀ ਅਸੀਂ ਅਸੀਂ ਪੀਰ ਫਕੀਰ ਨੂੰ ਮੰਨਦੇ ਹਾਂ, ਤੁਸੀਂ ਕਾਹਦੀ ਰੋਟੀ ਸਾਡੀ ਉੱਥੇ ਪਕਵਾਉਂਦੇ ਹੋ, ਇੱਥੇ ਪਕਾਓ। ਤੁਸੀਂ ਵੀ ਪੀਰ ਫਕੀਰ ਵਾਲੇ ਹੋ, ਅਸੀਂ ਵੀ ਪੀਰ ਫਕੀਰ ਨੂੰ ਮੰਨਦੇ ਹਾਂ, ਅਸੀਂ ਇਹ ਤੁਹਾਡੀ ਰੋਟੀ ਖਾ ਲਿਆ ਕਰਾਂਗੇ। ਉਹ ਫਿਰ ਜਦੋਂ ਆਉਂਦੇ ਹਨ ਫਿਰ ਮੁੜ ਕੇ ਅਸੀਂ ਰੋਟੀ ਘਰ ਹੀ ਉਹਨਾਂ ਦੀ ਪਕਾਉਂਦੇ ਹਾਂ।
ਠੀਕ ਹੈ। ਠੀਕ ਹੈ।
ਜਦੋਂ ਇਹ ਅਰਸਾ ਗੁਜ਼ਰ ਗਿਆ ਤਿੰਨ ਸਾਲ ਦਾ, ਫਿਰ ਅਸੀਂ ਉਹਦੀ ਸੁੱਚਾ ਸਿੰਘ ਦੇ ਮਤਲਬ ਅਕੀਕਾ ਕੀਤਾ ਉਹਨਾਂ ਨੇ। ਮੇਰੇ ਤਾਇਆ ਤੇ ਮੇਰਾ ਵਾਲਦ ਸਾਹਿਬ ਨੂੰ ਉਹਨਾਂ ਬੁਲਾਇਆ, ਇਹ ਗਏ ਨੇ ਘੋੜੀਆਂ ਦੇ, ਉਦੋਂ ਘੋੜੀਆਂ ਦਾ ਜ਼ਮਾਨਾ ਸੀ।
ਠੀਕ ਹੈ।
ਘੋੜੀਆਂ ਤੇ ਗਏ ਨੇ, ਜਾ ਕੇ ਇਹਨਾਂ ਨੇ ਕੋਈ ਵਾਹਵਾ ਖਰਚਾ ਕਰਕੇ ਗਏ ਨੇ, ਦੋ ਤਿੰਨ ਸੌ ਰੁਪਈਆ। ਉਦੋਂ ਦੋ ਤਿੰਨ ਸੌ ਰੁਪਈਆ ਬੜਾ ਹੁੰਦਾ ਸੀ। ਉਹਦੇ ਲਈ ਕੱਪੜੇ ਬਣਾਏ ਨੇ, ਉਹਦੀ ਮਾਂ ਲਈ, ਸੁੱਚਾ ਸਿੰਘ ਲਈ ਕੱਪੜੇ ਬਣਾਏ ਨੇ, ਗੋਪਾਲ ਸਿੰਘ ਲਈ ਕੱਪੜੇ ਬਣਾਏ ਨੇ ਤੇ ਗਏ ਨੇ, ਅਕੀਕਾ ਸ਼ੀਕਾ ਭੁਗਤਾਇਆ, ਭੁਗਤਾ ਕੇ ਆ ਗਏ ਨੇ। ਫਿਰ ਇਸ ਅਰਸੇ ਦੌਰਾਨ ਉਹ ਮਿਲਦੇ ਗਿਲਦੇ ਰਹੇ ਨੇ ਸਾਨੂੰ ਤੇ ਹਾਲਾਤ ਮੁਲਕ ਦੇ ਖਿਲਾਫ ਹੋ ਗਏ, ਮੁਲਕ ਦੀ ਤਕਸੀਮ ਸ਼ੁਰੂ ਹੋ ਗਈ, ਖਰਾਬ ਹੋ ਗਏ। ਜਿਸ ਘੜੀ ਤੇ ਮੇਰਾ ਛੋਟਾ ਭਰਾ ਜਿਹੜਾ ਸੀ ਨਾ ਮੇਰੇ ਨਾਲੋਂ, ਉਹ ਫੌਤ ਹੋ ਗਿਆ ਤੇ ਅਸੀਂ ਬਾਹਰ ਨਹੀਂ ਹਾਂ ਨਿਕਲਦੇ। ਸਾਡੇ ਵਾਲਦ ਸਾਹਿਬ ਬਾਹਰ ਅੰਦਰ ਨਹੀਂ ਹਨ ਜਾਂਦੇ, ਉੱਥੇ ਘਰ ਹੀ ਰਹਿੰਦੇ ਹਨ। ਉਹ ਵਕਤ ਗੁਜ਼ਰ ਗਿਆ ਤੇ ਉਹ ਸਾਡੀ ਇੱਕ ਫੁੱਫੀ ਸੀ, ਪੰਡਿਆੜ ਪਿੰਡ ਹੈ, ਉੱਥੇ ਰਹਿੰਦੀ ਸੀ। ਉਹਨੂੰ ਪਤਾ ਸੀ ਵੀ ਇਹ ਉਹਦੀ ਭੈਣ ਹੈ। ਉੱਥੇ ਉਹ ਸੁਨੇਹਾ ਭੇਜਦਾ ਸੀ, ਬੰਦਾ ਭੇਜਦਾ ਸੀ, ਭਈ ਭਾਈ ਨੂੰ ਆਖੋ ਮਲੇ ਜਾ ਕੇ ਵੀ ਸਾਨੂੰ ਲੈ ਜੇ ਆਣ ਕੇ ਤੇ ਅਸੀਂ ਮੁਸਲਮਾਨ ਹੋ ਜਾਵਾਂਗੇ ਉੱਥੇ ਜਾ ਕੇ।
ਅੱਛਾ।
ਹਾਂ, ਤੇ ਉਹ ਆਂਦੇ ਹਨ ਵੀ ਹੁਣ ਉੱਥੇ ਕਿਹੜਾ ਜਾਏ ਤੇ ਤੂੰ ਹੀ ਸਾਡੇ ਕੋਲ ਆ ਜਾਓ, ਅਸੀਂ ਤੁਹਾਨੂੰ ਛੱਡ ਆਵਾਂਗੇ। ਉਹ ਇਸ ਗੱਲ ਦਾ ਇਤਬਾਰ ਨਹੀਂ ਕਰਦਾ, ਆਂਦਾ ਸੀ ਨਹੀਂ ਭਾਈ ਆਵੇ ਤੇ ਫੇਰ ਜਾਂਦੇ ਹਾਂ। ਵਕਤ ਗੁਜ਼ਰ ਗਿਆ, ਉਹਨਾਂ ਦਾ ਜਥਾ ਬਣ ਕੇ ਨਾ ਤੇ ਪਾਕਿਸਤਾਨ ਚੋਂ ਇੰਡੀਆ ਨੂੰ ਜਾਣ ਲੱਗ ਪਿਆ। ਉਦਣ ਸਾਡੇ ਵਾਲਦ ਸਾਹਿਬ ਵੀ ਗਏ ਦੇ ਹਨ ਦੇਖਣ ਵਾਸਤੇ।
ਲੋਕ ਲਾਲਚ ਕਰਦੇ ਹਨ, ਉਹਨਾਂ ਦਾ ਮਾਲ ਲੁੱਟਣ ਪੈਂਦੇ ਹਨ। ਉਹ ਅੱਗੋਂ ਸਿੱਖ ਬਰਾਦਰੀ ਦਲੇਰ ਹੁੰਦੀ ਆ, ਉਹਨਾਂ ਨੇ ਦੋ ਤਰ੍ਹਾਂ ਬੰਦੇ ਵੀ ਕਤਲ ਕਰ ਛੱਡੇ ਮੁਸਲਮਾਨਾਂ ਦੇ। ਇਹ ਫਿਰ ਡਰ ਕੇ ਪਿਛਾਂਹ ਹਟ ਗਏ। ਜਦੋਂ ਮੇਰਾ ਵਾਲਦ ਸਾਹਿਬ ਸਾਹਮਣੇ ਹੋਇਆ ਨਾ, ਤੇ ਉਹ ਸਿੱਖ ਨੇ ਦੇਖਿਆ, ਗੋਪਾਲ ਸਿੰਘ ਨੇ। ਅੱਛਾ। ਉਹ ਦੇਖ ਕੇ ਨਾ ਤੇ ਆਪਣਾ ਜਥਾ ਛੱਡ ਕੇ ਨਾ ਤੇ ਗਾਂਹ ਵਧਿਆ। ਗਾਂਹ ਵਧ ਕੇ ਨਾ ਤੇ ਉਹਨਾਂ ਆਣ ਕੇ ਮੀਆਂ ਨੂੰ ਸਲਾਮ ਕੀਤੀ ਆ। ਉਹਨਾਂ ਆਖਿਆ, ਭਾਈ ਗੱਲ ਇਹ ਆ, ਮੈਂ ਬੜਾ ਚਾਰਾ ਕੀਤਾ, ਤੁਹਾਡੇ ਭੈਣ ਭਣੂਜੇ ਨੂੰ ਆਂਹਦਾ ਰਿਹਾ ਵੀ ਮੈਨੂੰ ਲੈ ਚ-, ਉਹ ਭਾਈ ਨੂੰ ਬੁਲਾਓ ਤੇ ਮੈਂ ਉੱਥੇ ਜਾ ਕੇ ਮੁਸਲਮਾਨ ਹੋ ਜਾਵਾਂਗਾ। ਤੇ ਉਹ ਆਂਹਦੇ ਹਨ ਸਾਡੇ ਕੋਲ ਆ ਤੇ ਮੈਂ ਇਤਬਾਰ ਨਹੀਂ ਹਾਂ ਕਰਦਾ। ਤੇ ਹੁਣ ਅਸੀਂ ਟੁਰ ਚੱਲੇ ਆਂ ਤੇ ਤੁਸੀਂ ਪਿਛਾਂਹ ਹਟ ਜਾਓ, ਐਸਾ ਨਾ ਹੋਏ ਕੋਈ ਬੰਦਾ ਵਾਰ ਨਾ ਕਰ ਦੇ ਤੇ ਮੇਰੀ ਸਾਰੀ ਉਮਰ ਦੀ ਦੇਣਦਾਰੀ ਹੋਈ। ਚਲੋ, ਸਾਡੇ ਵਾਲਦ ਸਾਹਿਬ ਪਿਛਾਂਹ ਹਟ ਗਏ, ਲੰਘ ਗਏ, ਉਹ ਪਾਰ ਟੁਰ ਗਏ। ਫੇਰ ਸਾਡੇ ਪਿੰਡ ਦੇ ਮੋਚੀ ਸਨ, ਉਹ ਵੀ ਉੱਥੇ ਚਲੇ ਗਏ ਸਨ, ਉਹ ਵੀ ਹਿੰਦੂ ਸਨ। ਉਹ ਕਦੇ ਕਦੇ ਆਪਣੇ ਭਰਾ ਨੂੰ ਮਿਲਣ ਆਉਂਦੇ ਹਨ ਇੱਥੇ। ਉਹ ਆਉਂਦੇ ਹਨ ਤੇ ਉਹਨਾਂ ਆਣ ਕੇ ਗੱਲ ਸੁਣਾਈ। ਉਹਨਾਂ ਆਖਿਆ ਬਈ ਸੁੱਚਾ ਸਿੰਘ ਸਾਡੇ ਪਿੰਡ ਰਹਿੰਦਾ ਤੇ ਉਹਨਾਂ ਜ਼ਮੀਨ ਨਹੀਂ ਅਲਾਟ ਕਰਵਾਈ। ਉਹ ਆਂਹਦੇ ਹਨ, ਹਾਂ, ਟੁਰ ਜਾਣਾ ਵਾਪਸ, ਜ਼ਮੀਨ ਨਹੀਂ ਅਲਾਟ ਕਰਵਾਈ ਤੇ ਗਰੀਬੀ ਬੜੀ ਆ ਗਈ ਹੈ ਤੇ ਸੁੱਚਾ ਸਿੰਘ ਕਿਸੇ ਦੇ ਡੰਗਰ ਚਾਰਦਾ ਹੁਣ। ਅਹ ਮੇਰੇ ਵਾਲਦ ਸਾਹਿਬ ਨੂੰ ਬਹੁਤ ਦੁੱਖ ਲੱਗਾ, ਲੇਕਿਨ ਮਜਬੂਰੀ ਸੀ, ਉੱਥੇ ਜਾ ਨਹੀਂ ਹੁਣ ਸਕਦੇ। ਫੇਰ ਉਹ ਜਦੋਂ ਵਾਪਸ ਗਿਆ ਤੇ ਉਹਦੇ ਵਾਸਤੇ ਤਿੰਨ ਸੌ ਰੁਪਈਆ, ਉਹਦੇ ਲਈ ਕੱਪੜੇ ਬਣਾ ਕੇ, ਉਹਦੇ ਲਈ ਮਾਂ ਦੇ ਕੱਪੜੇ ਬਣਾਏ ਤੇ ਉਹਦੇ ਹੱਥ ਭੇਜੇ। ਤੇ ਫੇਰ ਖਤੋ ਖਤਾਬਤ ਸਾਡਾ ਉਹਨਾਂ ਦਾ ਹੁੰਦਾ ਰਿਹਾ। ਜਦੋਂ ਖਤੋ ਖਤਾਬਤ ਹਕੂਮਤ ਦੀ ਵਜ੍ਹਾ ਤੋਂ ਬੰਦ ਹੋ ਗਿਆ ਨਾ, ਫੇਰ ਕੋਈ ਰਾਬਤਾ ਨਹੀਂ ਰਿਹਾ, ਫੇਰ ਕੋਈ ਰਾਬਤਾ ਨਹੀਂ ਰਿਹਾ। ਉਹ ਫੇਰ ਸਾਡੇ ਪਿੰਡ ਕੋਈ ਪੱਠਿਆਂ ਦਾ ਕਾਲ, ਕਾਲ ਪੈ ਗਿਆ। ਕਾਲ ਪੈ ਗਿਆ ਤੇ ਸਾਡੇ ਇੱਕ ਚਾਚੇ ਦਾ ਪੁੱਤਰ ਸੀ, ਉਹ ਮੱਝਾਂ ਲੈ ਕੇ ਤੇ ਧਮਾਲਾ ਇੱਕ ਪਿੰਡ ਆ, ਉੱਥੇ ਚਲੇ ਗਿਆ। ਬਾਰਡਰ ਦੇ ਉੱਤੇ ਪਿੰਡ ਸੀ ਉਹ। ਉੱਥੇ ਚਲੇ ਗਿਆ ਨਾ ਤੇ ਉਹ ਪੱਠੇ ਵੱਢਦਾ ਰਿਹਾ ਲਾਲਚ ਨਾਲ, ਤਿੰਨ ਮੱਝਾਂ ਹਨ ਉਹਦੀਆਂ, ਤੇ ਉਹਨੂੰ ਬਾਰਡਰ ਦੀ ਹਦੂਦ ਦਾ ਪਤਾ ਨਹੀਂ ਲੱਗਾ ਤੇ ਉਹ ਅੰਦਰ ਲੰਘ ਗਿਆ। ਉੱਥੋਂ ਜਾ ਕੇ ਘਾਹ ਬੜਾ ਸੀ, ਉਹ ਘਾਹ ਵੱਢਦਾ ਰਿਹਾ। ਹਿੰਦੂਆਂ ਦੀ ਫੌਜ ਆਈ, ਉਹ ਫੜ ਕੇ ਲੈ ਗਏ। ਉਹਨਾਂ ਜਿਹੜੀ ਪੋਸਟ ਤੇ ਖੜਿਆ ਨਾ, ਤੇ ਉੱਥੇ ਜਿਹੜਾ ਸੂਬੇਦਾਰ ਸੀ ਨਾ, ਉਹ ਸੁੱਚਾ ਸਿੰਘ ਦਾ ਮਾਮਾ ਸੀ। ਅੱਛਾ। ਉਹਨੂੰ ਪੁੱਛਿਆ, ਤੂੰ ਕਿੱਥੋਂ ਦਾ ਐਂ? ਕਿਹੜੇ ਪਿੰਡ ਦਾ ਤੂੰ ਪੱਠੇ ਵੱਢਦਾ ਪਿਆ? ਉਹ ਸੂਬੇਦਾਰ ਨੇ। ਉਹਨਾਂ ਆਖਿਆ, ਜੀ ਮੇਰਾ ਪਿੰਡ ਤੇ ਆ ਮਲਾ, ਤੇ ਇੱਥੇ ਮੇਰੇ ਨਾਨਕੇ ਨੇ, ਤੇ ਮੇਰੇ ਪੱਠੇ ਮੁੱਕ ਗਏ ਹਨ ਤੇ ਮੈਂ ਡੰਗਰ ਲੈ ਕੇ ਇੱਥੇ ਆ ਗਿਆ ਤੇ ਇੱਥੋਂ ਘਾਹ ਵੱਢਦਾ ਪਿਆ ਹਾਂ, ਮੈਨੂੰ ਪਤਾ ਨਹੀਂ ਲੱਗਾ ਬਈ ਮੈਂ ਬੰਨਿਓਂ ਪਾਰ ਹੋ ਗਿਆ ਤੇ ਮੈਨੂੰ ਇਹਨਾਂ ਫੜ ਲਿਆਂਦਾ। ਉਹਨਾਂ ਆਖਿਆ, ਅੱਛਾ, ਆ ਤੂੰ ਮਲੇ ਕਿਸੇ ਨੂੰ ਜਾਣਨਾ? ਉਹਨਾਂ ਆਖਿਆ, ਜੀ ਮੈਂ, ਮੇਰਾ ਪਿੰਡ ਹੈ, ਮੈਂ ਜਾਣਨਾ। ਉਹਨਾਂ ਆਖਿਆ, ਉੱਥੇ ਇੱਕ ਮੁਹੰਮਦੀਨ ਸੀ ਫੌਜੀ, ਉਹਨਾਂ ਆਖਿਆ, ਜੀ ਉਹ ਮੇਰਾ ਚਾਚਾ ਐ। ਉਹਨਾਂ ਆਖਿਆ, ਇੱਕ ਚੌਧਰੀ ਬਾਊ ਸੀ ਉੱਥੇ। ਉਹਨਾਂ ਆਖਿਆ, ਉਹ ਮੇਰਾ ਪਿਓ ਐ। ਉਹਨਾਂ ਆਖਿਆ, ਅੱਛਾ। ਉਹਨਾਂ ਆਖਿਆ, ਕੋਈ ਗੱਲ ਨਹੀਂ ਫਿਰ, ਮੈਂ ਸੁੱਚਾ ਸਿੰਘ ਦਾ ਮਾਮਾ, ਮੈਂ ਇੱਥੇ ਸੂਬੇਦਾਰ ਹਾਂ। ਤੂੰ ਜਿੰਨਾ ਤੱਕ ਤੇਰੇ ਪੱਠਿਆਂ ਦਾ ਕਾਲ ਨਹੀਂ ਨਾ ਮੁੱਕਦਾ, ਜਿੱਥੋਂ ਇੱਥੋਂ ਭਾਵੇਂ ਮੋਰਚੇ ਤੋਂ ਆ- ਸਾਡੇ ਮਤਲਬ ਪੋਸਟ ਤੋਂ ਆਣ ਕੇ ਵੱਢੇ ਕਰ, ਤੈਨੂੰ ਨਹੀਂ ਕੋਈ ਬੰਦਾ ਪੁੱਛੇਗਾ।
ਅੱਛਾ।
ਪੱਠੇ ਵੱਢੇ, ਆਪਣੇ ਲੈ ਗਏ। ਉਹਨਾਂ ਆਖਿਆ, ਠੀਕ ਐ। ਉਹਨੂੰ ਉਹਨਾਂ ਨੇ ਉਹਨਾਂ ਆਖਿਆ, ਜਾ, ਜਾ ਕੇ ਪੱਠੇ ਪਾ ਤੇ ਆਪਣੇ ਚਾਦਰ ਪੰਡ ਪਾ ਕੇ ਤੇ ਲੈ ਜਾ। ਆ ਜਾਓ ਬਈ, ਇਹਨੂੰ ਚੁਕਾ ਵੀ ਆਓ। ਉਹ ਉਹਨੂੰ ਆਣ ਕੇ ਚੁਕਾ ਗਏ ਫੌਜੀ ਤੇ ਉਹ ਪੱਠੇ ਲੈ ਕੇ ਆ ਗਿਆ। ਉਹ ਡਰ ਗਿਆ, ਉਹ ਮੁੜ ਕੇ ਗਿਆ ਗਿਆ ਹੀ ਨਹੀਂ। ਹੁਣ ਮੱਝਾਂ ਕੀ ਆ ਪਿੰਡ ਲੈ ਆਂਦੀ। ਉਹਨਾਂ ਆਖਿਆ, ਕੀ ਪਤਾ ਮੁੜ ਕੇ ਕੋਈ ਹੋਰ ਆ ਜੇ ਤੇ ਮੁੜ ਕੇ ਨਾ ਛੱਡਣ। ਉਹ ਨਹੀਂ ਗਿਆ ਮੁੜ ਕੇ। ਸਾਰੀ ਕਹਾਣੀ ਤੇ ਐ।
ਦੁਬਾਰਾ ਰਾਬਤਾ ਨਹੀਂ ਫਿਰ ਹੋਇਆ ਉਹਨਾਂ ਨਾਲ, ਹੈਂ?
ਨਹੀਂ, ਮੁੜ ਕੇ ਰਾਬਤਾ ਨਹੀਂ ਹੋਇਆ।
ਤੇ ਤੁਸੀਂ ਕੋਈ ਮੈਸੇਜ ਦੇਣਾ ਚਾਹੋ, ਸ਼ਾਇਦ ਕੋਈ ਸੁੱਚਾ ਸਿੰਘ ਦੀ ਔਲਾਦ ਵਿੱਚੋਂ ਕੋਈ ਸੁਣਦਾ ਹੋਏ ਸਾਡੀ ਗੱਲਬਾਤ।
ਤੇ ਖਤੋ ਖਤਾਬਤ ਹੀ ਬੰਦ ਹੋ ਇਹ ਕੋਈ ਪਤਾ ਨਹੀਂ।
ਤੁਸੀਂ
ਤਦੇ ਤੇ ਮੈਂ ਨਾ ਵੀ ਉਹ ਗੁਰਦਾਸਪੁਰ ਹੀ ਰਹਿੰਦੇ ਨੇ ਤੇ ਗੁਰਦਾਸਪੁਰ ਦੀ ਉੱਥੇ ਬਰਾਦਰੀ ਬੜੀ ਆਉਂਦੀ ਐ, ਤੇ ਉੱਥੇ ਕਿਸੇ ਦਿਨ ਚਲੀਏ, ਕੋਈ ਟਾਈਮ ਕੱਢ ਤੇ ਉੱਥੇ ਚਲੀਏ ਤੇ ਉਸ ਬਰਾਦਰੀ ਨੂੰ ਪੁੱਛਾਂਗੇ ਵੀ ਇੱਥੇ ਗੁਰਦਾਸਪੁਰੇ ਦਾ ਕੋਈ ਬੰਦਾ ਹੈ।
ਕਰਤਾਰਪੁਰ ਇਨਸ਼ਾਅੱਲਾ ਤੁਹਾਨੂੰ ਲੈ ਕੇ ਜਾਵਾਂਗੇ।
ਆਹ ਉੱਥੇ ਸ਼- ਰਿਹਾਇਸ਼ ਉਹਨਾਂ ਦੀ ਗੁਰਦਾਸਪੁਰ ਸੀ ਉਦੋਂ।
ਹਾਂ।
ਜੇ ਕੋਈ ਉਸ ਬਰਾਦਰੀ ਦਾ ਬੰਦਾ, ਸਿੱਖ ਬਰਾਦਰੀ ਦਾ ਬੰਦਾ ਕੋਈ ਸੁਣਦਾ ਗਿਣਦਾ ਮੇਰੀ ਕਹਾਣੀ ਤੇ ਸੁਣ ਕੇ ਤੇ ਉਹ ਜਾਣਦਾ ਹੋਏ ਸੁੱਚਾ ਸਿੰਘ ਨੂੰ ਜਾਂ ਗੋਪਾਲ ਸਿੰਘ ਨੂੰ, ਦੋਨਾਂ ਪਿਓ ਪੁੱਤਰਾਂ ਨੂੰ ਜਾਣਦਾ ਹੋਏ, ਤੇ ਉਹ ਮਤਲਬ ਹੈ ਸਾਡੇ ਨਾਲ ਰਾਬਤਾ ਕਰਨ ਤੇ ਫਿਰ ਮੈਂ ਪਾਸਪੋਰਟ ਦੇ ਜ਼ਰੀਏ ਮਿਲਣ ਵਾਸਤੇ ਆਵਾਂਗਾ।
ਜ਼ਬਰਦਸਤ, ਜ਼ਬਰਦਸਤ। ਤੁਹਾਡਾ ਮੈਸੇਜ ਚਾਚੂ ਪਹੁੰਚ ਗਿਆ।
ਹੈਂ?
ਤੁਹਾਡਾ ਪੈਗਾਮ ਪਹੁੰਚ ਗਿਆ।
ਹਾਂ, ਅੱਲਾ ਮਾਲਕ ਹੈ।